ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ ਪਹਿਲਾ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਰਣ ਨ ਆਵਣ ਜਾਣ ਸਹਿਜ ਮਿਲੈ ਮਿਲਿਆ ਪਰਵਾਣ ਨਾ ਤਿਸ ਮਾਰਣ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੂਈ ਜਹ ਦੇਖ ਤਹ ਆਵਰ ਨਾ ਕੋਈ ਗੋਰਮੋਖੇ ਭਗਤ ਸਹਜ ਘਰ ਪਾਈਐ ਬਿਨ ਗੁਰ ਭੇਟੇ ਮਾਰੇ ਆਈਐ ਜਾਈਐ ਰਹਾਉ ਸੋ ਗੁਰ ਕਰਾ ਜੇ ਸਾਚ ਦਰੜਾਵੇ ਅਕਥ ਕਥਾਵੇ ਸਬਦ ਮਿਲਾਵੇ ਹਰ ਕੀ ਲੋਗ ਅਵਰ ਨਹੀਂ ਕਾਰਾ ਸੋ ਚੌਧਾਕੁਰ ਸਾਚ ਪਿਆਰਾ ਤਨ ਮਹਿ ਮਨੁਆ ਮਨ ਮਹਿ ਸਾਚਾ ਸੋ ਸਾਚਾ ਮੇਲੇ ਸਾਚੇ ਰਾਚਾ ਸੇਵਕ ਪ੍ਰਭ ਕਾ ਲਾਗ ਪਾਈ ਸਤ ਗੁਰ ਪੂਰਾ ਮਿਲੈ ਮਿਲਾਈ ਆਪੇ ਦਿਖਾਵੈ ਆਪੇ ਦੇਖੈ ਹਾਠ ਨਾ ਪਤੀ ਜੈ ਨਾ ਬਹੁ ਭੇਖੈ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ ਪ੍ਰੇਮ ਭਗਤ ਪ੍ਰਭ ਮਾਨ ਪਤੀ ਆਇਆ ਪਾੜ ਭੂਲ ਹੈ ਚੋਟਾ ਖਾ ਹੈ ਬਹੁਤ ਸਿਆਣਪ ਆਵਹਿ ਜਾ ਹੈ ਮਾਮ ਜਪ ਭਉ ਭੋਜਨ ਖਾ ਗੋ ਰਮੋਖੇ ਸੇਵਕ ਰਹੇ ਸਮਾਈ ਪੂਜ ਸਿਲਾ ਤੀਰਥ ਬਨ ਵਾਸਾ ਪਰਮਤ ਡੋਲਤ ਭਏ ਉਦਾਸਾ ਮਾਨੇ ਮੈਲੇ ਸੂਚਾ ਕਿਉ ਹੋਈ ਸਾਚ ਮਿਲੈ ਪਾਵੈ ਪਤਸੋਈ ਆਚਾਰ ਵਿਚਾਰ ਸਰੀਰ ਆਦਿ ਜੁਗਾਦ ਸਹਿਜ ਮਨ ਧੀਰੇ ਪਾਲ ਪੰਕਜ ਮਹ ਕੋਟ ਉਧਾਰੇ ਕਰ ਕਿਰਪਾ ਗੁਰ ਮੀਲ ਪਿਆਰੇ ਸੋ ਆਗੈ ਪ੍ਰਭ ਤੁਦ ਸਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀ ਜੋ ਤੁਦ ਭਾਵੈ ਤਿਓ ਰਾਖ ਰਜਾਈ ਨਾਨਕ ਸਹਜ ਭਾਏ ਗੁਣ ਗਾਈ ਕਿਸ ਆਗੈ ਪ੍ਰਭ ਤੁਦ ਸਾਲਾਹੀ ਤੋਦ ਬੇਨ ਦੂਜਾ ਮੈਂ ਕੋ ਨਹੀਂ ਜੋ ਤੁੱਦ ਭਾਵੈ ਤਿਉ ਰਾਖ ਰਜਾਈ ਨਾਨਕ ਸਹਿਜ ਭਾਏ ਗੁਣ ਗਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ